ਬਲਕਾਰ ਸਿੰਘ ਦੀ ਇੱਕ ਹੋਰ ਵੀਡੀਓ, ਕਹਿੰਦੇ ਕੋਈ ਅਸ਼ਲੀਲ ਵੀਡੀਓ ਉਹਦੀ ਸਾਹਮਣੇ ਆਈ ਹੈ। ਇਹੋ ਜਿਹੇ ਲੋਕ ਨਾ ਕੈਬਨਿਟ 'ਚ ਹੋਣੇ ਚਾਹੀਦੇ ਔਰ ਨਾ ਹੀ ਇਹੋ ਜਿਹੇ ਲੋਕ ਸਰਕਾਰਾਂ 'ਚ ਹੋਣੇ ਚਾਹੀਦੇ। ਮਗਰ ਬਦਲਾਵ ਦੀ ਸਰਕਾਰ ਦੇ ਹਾਲਾਤ ਵੇਖੋ ਕਿ ਹਲੇ ਵੀ ਉਹਨੂੰ ਫੁੱਲ ਪ੍ਰੋਟੈਕਸ਼ਨ bhagwant mann ਦੇ ਰਿਹਾ। ਤੇ ਚੀਫ ਮਿਨਿਸਟਰ ਦਾ ਆਪਦਾ ਕੈਰੈਕਟਰ ਢਿੱਲਾ ਹੋਵੇ, ਕੈਰੈਕਟਰਲੈਸ ਬੰਦਾ ਹੋਵੇ, ਉਸ ਤੋਂ ਆਸ ਰੱਖਣੀ ਕਿ ਉਹ ਦੂਜੇ ਕੈਰੈਕਟਰਲੈਸ ਬੰਦੇ ਦੇ ਖਿਲਾਫ ਐਕਸ਼ਨ ਲੈ ਲੂਗਾ, I think ਅਸੀਂ ਪੰਜਾਬੀਆਂ ਨੂੰ ਭੁਲੇਖਾ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਮਜੀਠੀਆ ਗੱਡੀ ਵਿੱਚ ਜਾਂਦੇ ਜਾਂਦੇ ਲਾਈਵ ਹੋਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਲੀਡਰ ਲਾਲ ਚੰਦ ਕਟਾਰੂਚੱਕ ਵਰਗਿਆਂ ਦੀਆਂ ਅਸ਼ਲੀਲ ਵੀਡੀਓ ਸਾਹਮਣੇ ਆ ਚੁੱਕੀਆਂ ਨੇ। ਮਜੀਠੀਆ ਨੇ ਕਿਹਾ ਕਿ ਮੈਨੂੰ ਹੁਣੇ ਹੀ ਜਾਣਕਾਰੀ ਮਿਲੀ ਹੈ ਕਿ ਹੁਣ ਆਪ ਦੇ ਮੰਤਰੀ ਬਲਕਾਰ ਸਿੰਘ ਦੀ ਇੱਕ ਹੋਰ ਅਸ਼ਲੀਲ ਵੀਡੀਓ ਸਾਹਮਣੇ ਆਈ ਹੈ। ਮਜੀਠੀਆ ਨੇ ਇਲਜ਼ਾਮ ਲਗਾਏ ਕਿ ਮੁੱਖ ਮੰਤਰੀ ਮਾਨ ਬਲਕਾਰ ਸਿੰਘ ਨੂੰ ਬਚਾਉਣਾ ਚਾਹੁੰਦੇ ਨੇ, ਕਿਉਂਕਿ ਬਲਕਾਰ ਸਿੰਘ ਲੋਕਲ ਬਾਡੀਜ਼ ਦਾ ਮਿਨਿਸਟਰ ਹੈ ਤੇ ਸਰਕਾਰ ਨੂੰ ਚੰਗਾ ਪੈਸਾ ਕਮਾ ਕੇ ਦੇ ਰਿਹਾ, ਜਿਸ ਕਰਕੇ ਉਸ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਹੁਣੇ ਜੋ ਪਤਾ ਲੱਗ ਰਿਹਾ ਕਿ ਇੱਕ ਮਿਨਿਸਟਰ ਦੀ, ਬਲਕਾਰ ਸਿੰਘ ਦੀ ਇੱਕ ਹੋਰ ਵੀਡੀਓ, ਕਹਿੰਦੇ ਕੋਈ ਅਸ਼ਲੀਲ ਵੀਡੀਓ ਉਹਦੀ ਸਾਹਮਣੇ ਆਈ ਹੈ। ਕੁਝ ਸਮਾਂ ਪਹਿਲਾਂ ਮੈਂ ਵੀ ਗਵਰਨਰ ਸਾਹਿਬ ਨੂੰ ਇੱਕ ਵੀਡੀਓ ਦੇ ਕੇ ਆਇਆ ਸਾਂ ਔਰ ਇਹ ਵੀਡੀਓ ਇਸ ਲਈ ਵੀ ਦੇ ਕੇ ਆਇਆ ਸੀਗਾ ਕਿਉਂਕਿ ਪਬਲਿਕ ਆਫਿਸ 'ਚ ਬੈਠੇ ਜੇ ਮਿਨਿਸਟਰ ਸਾਹਿਬਾਨ, ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਨੇ ਹੁੰਦੇ ਆ, ਪਬਲਿਕ ਡੀਲਿੰਗ 'ਚ ਬਹਿਣਾ ਹੁੰਦਾ, ਜਿਨ੍ਹਾਂ ਕੋਲ ਪੰਜਾਬ ਦੀਆਂ ਧੀਆਂ ਭੈਣਾਂ ਹੋਰ ਲੋਕ ਕੰਮ ਕਰਾਉਣ ਆਉਂਦੇ ਨੇ, ਤੇ ਜੇ ਉਹਨਾਂ ਦੀਆਂ ਇਹੋ ਜਿਹੀਆਂ ਅਸ਼ਲੀਲ ਹਰਕਤਾਂ ਹੋਣਗੀਆਂ, ਜੇ ਉਹਨਾਂ ਦੇ ਕਾਰਨਾਮੇ ਮਾੜੇ ਹੋਣਗੇ, if they don't have respect for women, ਉਹ ਧੀਆਂ ਭੈਣਾਂ ਦਾ ਸਤਿਕਾਰ ਨਹੀਂ ਕਰ ਸਕਦੇ ਔਰ ਮਾੜੀ ਸੋਚ ਔਰ ਮਾੜੀ ਅੱਖ ਰੱਖਦੇ ਨੇ, ਮੇਰਾ ਇਹ ਮੰਨਣਾ ਸੀਗਾ ਕਿ ਇਹੋ ਜਿਹੇ ਲੋਕ ਨਾ ਕੈਬਨਿਟ 'ਚ ਹੋਣੇ ਚਾਹੀਦੇ ਔਰ ਨਾ ਹੀ ਇਹੋ ਜਿਹੇ ਲੋਕ ਸਰਕਾਰਾਂ 'ਚ ਹੋਣੇ ਚਾਹੀਦੇ। ਫਾਰਮਰ ਪ੍ਰਾਈਮ ਮਿਨਿਸਟਰ ਦੇਵੇ ਗੌੜੇ ਦੇ ਮੁੰਡੇ ਦਾ ਵੀ ਬੜਾ ਰੌਲਾ ਪਿਆ, ਉਹਦੇ ਤੇ ਕੇਸ ਰਜਿਸਟਰ ਹੋਇਆ, ਉਹ ਬਾਹਰ ਭੱਜ ਗਿਆ। ਮਗਰ ਬਦਲਾਵ ਦੀ ਸਰਕਾਰ ਦੇ ਹਾਲਾਤ ਵੇਖੋ ਕਿ ਹਲੇ ਵੀ ਉਹਨੂੰ ਫੁੱਲ ਪ੍ਰੋਟੈਕਸ਼ਨ bhagwant mann ਦੇ ਰਿਹਾ ਔਰ ਉਹਦਾ ਕਾਰਨ ਸਿਰਫ ਇਹ ਹੈ, ਲੋਕੋ, ਪੰਜਾਬ ਦਿਆਂ ਨੂੰ ਮੈਂ ਦੱਸਣਾ ਚਾਹੁੰਦਾ, ਕਿਉਂਕਿ ਇਹ ਮਿਨਿਸਟਰ ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਪੱਧਰ ਤੇ ਲੋਕਲ ਬਾਡੀਜ਼ ਮਹਿਕਮਾ ਤੇ ਹੋਰਾਂ ਤੋਂ ਫੰਡਿੰਗ ਕਰਦਾ ਹੈ। ਇਹ ਇਹਨਾਂ ਦਾ ਪੈਸੇ ਬਣਾਉਣ ਦਾ ਇੱਕ ਸਾਧਨ ਬਣਿਆ। ਇਹਨਾਂ ਨੂੰ ਇਹ ਆ ਕਿ ਸਾਡੇ ਪੈਸੇ ਆਉਂਦੇ ਰਹਿਣ, ਅਸੀਂ ਠੱਗੀ ਠੋਰੀਆਂ ਮਾਰਦੇ ਰਹੀਏ, ਕੋਈ ਨਾ ਜੇ ਇਹੋ ਜਿਹਾ ਕੋਈ ਕੰਮ ਕਰੀ ਜਾਂਦਾ ਤੇ ਕਰੀ ਜਾਣ ਦਿਓ, ਸਾਨੂੰ ਕੋਈ ਫਰਕ ਨਹੀਂ। ਮਗਰ ਕੀ ਪੰਜਾਬ ਦੇ ਲੋਕ ਇਸ ਗੱਲ ਨੂੰ ਟੋਲਰੇਟ ਕਰਨਗੇ? ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਵੈਨ the chief minister ਦਾ ਆਪਦਾ ਕੈਰੈਕਟਰ ਢਿੱਲਾ ਹੋਵੇ, ਕੈਰੈਕਟਰਲੈਸ ਬੰਦਾ ਹੋਵੇ, ਉਸ ਤੋਂ ਆਸ ਰੱਖਣੀ ਕਿ ਉਹ ਦੂਜੇ ਕੈਰੈਕਟਰਲੈਸ ਬੰਦੇ ਦੇ ਖਿਲਾਫ ਐਕਸ਼ਨ ਲੈ ਲੂਗਾ, I think ਅਸੀਂ ਪੰਜਾਬੀਆਂ ਨੂੰ ਭੁਲੇਖਾ। ਕਟਾਰੂ ਚੱਕ ਦੀ ਵੀਡੀਓ ਪਹਿਲਾਂ ਆਈ, ਇੱਕ ਕੰਪਲੇਨੈਂਟ ਸਾਹਮਣੇ ਆਇਆ, ਉਸ ਕੰਪਲੇਨੈਂਟ ਦਾ ਸ਼ਿਕਾਇਤ ਉਹਨੇ ਕੀਤੀ, ਮਗਰ ਜਿਹੜੀ ਐਸਆਈਟੀ ਬਣੀ ਉਹ ਉਹਨਾਂ ਚਹੇਤੇ ਅਫਸਰਾਂ ਦੀ ਬਣੀ, bhagwant mann ਦੇ ਜਿਹੜੇ ਉਹਨਾਂ ਦੀਆਂ ਆਈਜ਼ ਐਂਡ ਈਅਰਸ ਨੇ, ਔਰ ਅਖੀਰ 'ਚ ਉਹ ਕੰਪਲੇਨੈਂਟ ਨੂੰ ਹੀ ਦਬਾਤਾ ਉਹਨਾਂ ਨੇ। ਮਗਰ fact of the matter is ਕਿ ਕਿਸੇ ਨੂੰ ਨੌਕਰੀ ਦਾ ਝਾਂਸਾ ਦੇ ਕੇ, ਇਹ ਦੋਵੇਂ ਕੇਸਾਂ 'ਚ ਕਹਿੰਦੇ ਨੌਕਰੀ ਦਾ ਝਾਂਸਾ, ਫੇਵਰਟਿਜ਼ਮ ਦੇ ਕੇ ਇਹੋ ਜਿਹੀ ਹਰਕਤਾਂ ਹੋ ਰਹੀਆਂ ਨੇ। ਉਸ ਨੌਜਵਾਨ, ਇੱਕ ਦਲਿਤ ਭਰਾ, ਇੱਕ ਨੌਜਵਾਨ ਜਿਹੜਾ ਨੌਕਰੀ ਨੂੰ ਤਰਸਦਾ ਸੀ, ਉਸ ਕੇਸ 'ਚ ਵੀ ਕੇਸ਼ਵ ਨੂੰ ਇਨਸਾਫ ਨਹੀਂ ਮਿਲਿਆ। ਔਰ ਕਟਾਰੂ ਚੱਕ ਅੱਜ ਵੀ ਔਰ ਬਲਕਾਰ ਸਿੰਘ ਅੱਜ ਵੀ ਸਰਕਾਰਾਂ 'ਚ ਬਹਿ ਕੇ ਆਪ ਦੀ ਪੋਜੀਸ਼ਨ ਮਿਸਯੂਜ਼ ਕਰ ਰਹੇ ਹੈ ਔਰ ਲੋਕਾਂ ਦਾ, ਸਾਡੇ ਪੰਜਾਬ ਦੇ ਧੀਆਂ ਭੈਣਾਂ ਦਾ, ਮੁੰਡਿਆਂ ਦਾ ਵੱਡੇ ਪੱਧਰ ਤੇ ਸ਼ੋਸ਼ਣ ਕਰ ਰਹੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ ਪੰਜਾਬੀਆਂ ਨੂੰ ਕਿ ਭਾਈ ਜਾਗੋ, ਇਹ don't sleep over it, ਸੌਣ ਦਾ ਕੰਮ ਨਹੀਂ ਹੈ। ਬਦਲਾਵ ਦੇ ਨਾਂ ਤੇ ਠੱਗੀ ਵੱਜ ਗਈ, ਮਗਰ ਦੇਸ਼ ਦੇ ਲੋਕ ਜਾਗ ਗਏ। ਇਹ ਹਿਮਾਚਲ ਗਏ, 1% ਵੋਟ ਪਈ। ਇਹ ਰਾਜਸਥਾਨ ਗਏ, ਹੋਰ ਸੂਬਿਆਂ 'ਚ ਗਏ, ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਕਿਸੇ ਨੇ ਵੋਟ ਨਹੀਂ ਦਿੱਤੀ। ਤੁਹਾਡੇ ਜਿਹਦੇ ਜਿਹਦੇ ਨਾਲ ਮਰਜ਼ੀ ਮਖਰੇਵੇ ਹੋਣਗੇ, ਗੁੱਸੇ ਗਿਲੇ ਹੋਣਗੇ, ਮਗਰ ਪੰਜਾਬ ਦੀ ਧਰਤੀ ਦਾ, ਇਹ ਸ਼ਹੀਦਾਂ ਦੀ ਧਰਤੀ ਦਾ ਇਹ ਗੌਰਵਮਈ ਇਤਿਹਾਸ ਪੰਜਾਬੀਆਂ ਦਾ ਹੈ। ਔਰ ਮੈਂ ਆਸ ਉਮੀਦ ਕਰਦਾ ਕਿ ਜੇ ਸਰਕਾਰਾਂ ਫੇਲ ਹੋ ਰਹੀਆਂ ਨੇ ਕਾਰਵਾਈ ਕਰਨ 'ਚ, ਤੁਸੀਂ ਸਾਰੇ ਇਕੱਠੇ ਹੋ ਕੇ ਸਰਕਾਰ ਦੇ, bhagwant mann ਦੇ, ਨਿੱਕੂ ਕੇਜਰੀਵਾਲ ਦੇ ਗਲ 'ਚ ਗੂਠ ਦੇ ਕੇ ਇਹਨਾਂ ਦੇ ਖਿਲਾਫ ਕਾਰਵਾਈ ਹੋਊਗੀ ਔਰ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਊਗਾ, ਕਿਉਂਕਿ ਕਾਨੂੰਨ ਹਰੇਕ ਲਈ ਇੱਕ ਹੈ। No one is above law, ਕਾਨੂੰਨ ਤੋਂ ਉੱਤੋਂ ਕੋਈ ਨਹੀਂ। ਇਸ ਆਸ ਤੇ ਇਸ ਉਮੀਦ ਨਾਲ ਮੈਂ ਗੱਡੀ 'ਚ ਜਾਂਦਾ ਲਾਈਵ ਹੋਇਆ। ਆਸ ਕਰੂੰਗਾ, ਉਮੀਦ ਕਰੂੰਗਾ ਕਿ ਤੁਸੀਂ ਸਾਰੇ ਤਗੜੇ ਹੋ ਕੇ ਇਹਨਾਂ ਦਾ ਘਿਰਾਓ ਕਰਕੇ ਇਹ ਜਿਹੇ ਲੋਕਾਂ ਨੂੰ ਘਰ ਵੀ ਬਿਠਾਵਾਂਗੇ ਤੇ ਜੇਲ੍ਹ ਵੀ ਭੇਜਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸਦੀ ਕਿ ਹੁਣ ਬਿਕਰਮ ਮਜੀਠੀਆ ਦੇ ਵੱਲੋਂ ਮੁੱਖ ਮੰਤਰੀ ਮਾਨ ਨੂੰ ਸਵਾਲ ਕੀਤਾ ਗਿਆ ਹੈ ਕਿ ਕੀ ਹੁਣ ਸਾਰੇ ਸਬੂਤਾਂ ਦੇ ਬਾਵਜੂਦ ਬਲਕਾਰ ਸਿੰਘ ਦੇ ਉੱਤੇ ਕਾਰਵਾਈ ਹੋਵੇਗੀ? ਇਸ ਦੇ ਨਾਲ ਹੀ ਮਜੀਠੀਆ ਨੇ ਸਵਾਲ ਕੀਤਾ ਕਿ ਪੰਜਾਬ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਨੀ ਕੀ ਮੁੱਖ ਮੰਤਰੀ ਦਾ ਫਰਜ਼ ਨਹੀਂ ਬਣਦਾ? ਦੱਸਦੀ ਕਿ ਬਿਕਰਮ ਮਜੀਠੀਆ ਦੇ ਵੱਲੋਂ ਮੁੱਖ ਮੰਤਰੀ ਮਾਨ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਬਲਕਾਰ ਸਿੰਘ ਦੀ ਇੱਕ ਹੋਰ ਅਸ਼ਲੀਲ ਵੀਡੀਓ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਪਰ ਮੁੱਖ ਮੰਤਰੀ ਮਾਨ ਉਹਨਾਂ ਦੇ ਉੱਤੇ ਕੋਈ ਵੀ ਕਾਰਵਾਈ ਸਾਰੇ ਸਬੂਤ ਹੋਣ ਦੇ ਬਾਵਜੂਦ ਵੀ ਨਹੀਂ ਕਰ ਰਹੇ। Bureau report, Punjabi Lok channel.